ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to our channel GK Classroom. ਅੱਜ ਆਪਾਂ ਗੱਲ ਕਰਾਂਗੇ ਕੇਂਦਰੀ ਅਤੇ ਰਾਜ ਵਿਧਾਨਪਾਲਿਕਾ ਦੇ ਰਿਲੇਟਡ ਤੇ ਉਹਨਾਂ ਦੇ ਰਿਲੇਟਡ ਕੁਝ ਕੁ ਇੰਪੋਰਟੈਂਟ ਕੁਐਸਚਨਸ ਨੇ, ਉਹ ਅੱਜ ਤੁਹਾਨੂੰ ਕਵਰ ਕਰਾਏ ਜਾਣਗੇ। So this is a part 1, so we can start now. First question is, ਸੰਸਦ ਦੇ ਦੋਨਾਂ ਸਦਨਾਂ ਦੀ ਸੰਯੁਕਤ ਬੈਠਕ ਦੀ ਅਗਵਾਈ ਕੌਣ ਕਰਦਾ ਹੈ? ਸਪੀਕਰ। ਭਾਰਤ ਦਾ ਰਾਸ਼ਟਰਪਤੀ ਆਪਣਾ ਅਸਤੀਫਾ ਕਿਸ ਨੂੰ ਸੌਂਪਦਾ ਹੈ? ਉਪ ਰਾਸ਼ਟਰਪਤੀ ਨੂੰ। ਭਾਰਤ ਵਿੱਚ ਫੁਟਕਲ ਸ਼ਕਤੀਆਂ ਦੀ ਵਰਤੋਂ 'ਤੇ ਰੋਕ ਕਿੱਥੇ ਹੈ? ਕੇਂਦਰ ਵਿੱਚ। ਲੋਕਾਂ ਦੇ ਕੰਮਾਂ ਨੂੰ ਕਿਸ ਨੇ ਸਵੈ ਸੰਬੰਧੀ ਕਾਰਜ ਅਤੇ ਦੂਜਿਆਂ ਨਾਲ ਸੰਬੰਧਿਤ ਕਾਰਜ ਵਿੱਚ ਵੰਡਿਆ ਹੈ? ਜੇ. ਐਸ. ਮਿਲ। ਭਾਰਤ ਅਤੇ ਚੀਨ ਦੀ ਸੀਮਾ ਰੇਖਾ ਕਿਹੜੀ ਹੈ? ਮੈਕਮੋਹਨ ਰੇਖਾ। ਭਾਰਤ ਇੱਕ ਗਣਤੰਤਰ ਰਾਜ ਹੈ, ਕਿਉਂ? ਕਿਉਂਕਿ ਰਾਸ਼ਟਰਪਤੀ ਲੋਕਾਂ ਦੁਆਰਾ ਅਪਰਤੱਖ ਰੂਪ ਵਿੱਚ ਚੁਣਿਆ ਜਾਂਦਾ ਹੈ। ਸੰਸਦ ਦੀਆਂ ਦੋਨਾਂ ਬੈਠਕਾਂ ਵਿਚਕਾਰ ਵੱਧ ਤੋਂ ਵੱਧ ਅੰਤਰਾਲ ਕਿੰਨਾ ਹੁੰਦਾ ਹੈ? 6 ਮਹੀਨੇ ਦਾ। ਲੋਕ ਸਭਾ ਵਿੱਚ ਰਾਸ਼ਟਰਪਤੀ ਕਿੰਨੇ ਮੈਂਬਰਾਂ ਨੂੰ ਨਾਮਜ਼ਦ ਕਰ ਸਕਦਾ ਹੈ? ਦੋ ਮੈਂਬਰਾਂ ਨੂੰ। ਰਾਸ਼ਟਰਪਤੀ ਦੇ ਵੇਤਨ ਵਿੱਚ ਸੋਧ ਕੌਣ ਕਰਦਾ ਹੈ? ਸੰਸਦ। ਕਿਹੜਾ ਸਰਕਾਰ ਦਾ ਸਭ ਤੋਂ ਵੱਧ ਪਸੰਦ ਕੀਤਾ ਜਾਣ ਵਾਲਾ ਰੂਪ ਹੈ? ਲੋਕਤੰਤਰ। ਭਾਰਤੀ ਸੰਸਦ ਦੇ ਪ੍ਰਸੰਗ ਵਿੱਚ JPC ਦਾ ਕੀ ਅਰਥ ਹੈ? Joint parliamentary committee. ਸੰਸਦ ਵਿੱਚ ਕੀ ਸ਼ਾਮਿਲ ਹੈ? ਲੋਕ ਸਭਾ, ਰਾਜ ਸਭਾ ਅਤੇ ਰਾਸ਼ਟਰਪਤੀ। ਰਾਜ ਸਭਾ ਦੀਆਂ ਬੈਠਕਾਂ ਦੀ ਪ੍ਰਧਾਨਗੀ ਕੌਣ ਕਰਦਾ ਹੈ? ਉਪ ਰਾਸ਼ਟਰਪਤੀ। ਪਹਿਲੇ ਲੋਕ ਸਭਾ ਸਪੀਕਰ ਕੌਣ ਸਨ? ਜੀ. ਵੀ. ਮਾਵਲੰਕਰ। ਲਾਸਟ ਕੁਐਸਚਨ is, ਰਾਸ਼ਟਰਪਤੀ ਦਾ ਭਾਸ਼ਣ ਕਿਸ ਦੁਆਰਾ ਤਿਆਰ ਕੀਤਾ ਜਾਂਦਾ ਹੈ? ਕੇਂਦਰੀ ਮੰਤਰੀ ਮੰਡਲ। Thank you so much, friends, for watching our.